ਦੇਖਦੇ ਹਾਂ, ਸਭ ਤੋਂ ਪਹਿਲਾਂ ਬੁੱਕ ਆਫ ਡੈਨੀਅਲ ਦੇ ਵਿੱਚ ਜਾਵਾਂਗੇ, ਦਾਨੀਏਲ ਦੀ ਕਿਤਾਬ, ਉਹਦਾ 10 ਨੰਬਰ ਅਧਿਆਏ ਤੇ ਉਹਦੀਆਂ ਪਹਿਲੀਆਂ ਤਿੰਨ ਪੰਕਤੀਆਂ ਜਿਹੜੀਆਂ ਆ ਉਹ ਅਸੀਂ ਦੇਖਦੇ ਹਾਂ। ਫਾਰਸ ਦੇ ਪਾਤਸ਼ਾਹ ਖੋਰਸ ਦੇ ਤੀਜੇ ਵਰੇ ਵਿੱਚ ਦਾਨੀਏਲ ਨੂੰ, ਜਿਹਦਾ ਨਾਮ ਬਲੇਟਸ਼ਸ ਕਹਿੰਦੇ ਸਨ, ਇੱਕ ਗੱਲ ਪ੍ਰਗਟ ਹੋਈ ਅਤੇ ਉਹ ਗੱਲ ਸੱਚ ਸੀ, ਅਰਥਾਤ ਬੜਾ ਜੰਗ ਸੀ, ਅਤੇ ਉਹਨੇ ਉਸ ਗੱਲ ਨੂੰ ਅਤੇ ਉਸ ਦਰਸ਼ਨ ਦੇ ਅਰਥ ਨੂੰ ਸਮਝ ਲਿਆ। ਮੈਂ ਡੈਨੀਅਲ ਉਹਨਾਂ ਦਿਨਾਂ ਵਿੱਚ 3 ਸਾਤਿਆਂ ਤੋੜੀ ਸੋਗ ਕਰਦਾ ਰਿਹਾ। ਮੈਂ ਸਵਾਦ ਦੀ ਰੋਟੀ ਨਾ ਖਾਧੀ ਅਤੇ ਮੇਰੇ ਮੂੰਹ ਵਿੱਚ ਮਾਂਸ ਅਰ ਸ਼ਰਾਬ ਨਾ ਪਏ ਅਤੇ ਮੈਂ ਆਪਣੇ ਉੱਤੇ ਤੇਲ ਨਾ ਮਲਿਆ, ਇੱਥੋਂ ਤੀਕਰ ਜੋ 3 ਸਾਤੇ ਪੂਰੇ ਲੰਘ ਗਏ। ਇੱਥੇ ਵਰਤ ਰੱਖਿਆ ਡੈਨੀਅਲ ਨੇ, 21 ਦਿਨਾਂ ਦੀ ਫਾਸਟਿੰਗ ਪ੍ਰੇਅਰ ਕੀਤੀ ਉਹਨੇ। ਕਾਹਦੇ ਵਾਸਤੇ? ਕਿਉਂਕਿ ਉਹਨੂੰ ਇੱਕ ਦਰਸ਼ਨ ਜਿਹੜਾ ਸੀਗਾ ਉਹ ਮਿਲਿਆ। ਉਹਨੇ ਇੱਕ ਦਰਸ਼ਨ ਦੇਖਿਆ ਸੀ ਜਿਹੜਾ ਬਹੁਤ ਹੀ ਭਿਆਨਕ ਸੀ, ਔਰ ਉਹਨੇ 21 ਦਿਨ ਵਰਤ ਪ੍ਰਾਰਥਨਾ ਕੀਤੀ ਕਿ ਉਸ ਦਰਸ਼ਨ ਦੇ ਵਿੱਚ ਜੋ ਉਹਨੇ ਪਰਮੇਸ਼ਵਰ ਦਾ ਕ੍ਰੋਧ ਦੇਖਿਆ ਸੀ, ਉਹ ਚੀਜ਼ਾਂ ਜਿਹੜੀਆਂ ਉਸ ਦਰਸ਼ਨ ਦੇ ਵਿੱਚ ਭਿਆਨਕ ਸੀ ਉਹ ਦੇਖੀਆਂ ਸੀ। ਉਹ ਵਰਤ ਦੇ ਵਿੱਚ ਗਿਆ ਕਿ ਪਰਮੇਸ਼ਵਰ ਉਸ ਜੋ ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਆ ਕਿ ਜਿਹੜੇ ਕਿੰਨੇ ਸਾਤਿਆਂ ਦਾ ਸਮਾਂ ਠਹਿਰਾਇਆ ਸੀ ਜਿਹਦੇ ਵਿੱਚ ਅੰਤ ਬਹੁਤ ਹੀ ਭਿਆਨਕ ਸੀਗਾ, ਤੇ ਉਹਨੇ ਪਰਮੇਸ਼ਵਰ ਤੋਂ ਰਹਿਮ ਪ੍ਰਾਪਤ ਕਰਨ ਦੇ ਲਈ ਵਰਤ ਰੱਖੇ। ਤੁਸੀਂ ਜ਼ਰੂਰ ਆਪਣੇ ਘਰ ਦੇ ਵਿੱਚ ਡੈਨੀਅਲ ਨੇ ਫਾਸਟਿੰਗ ਕਿਉਂ ਕੀਤੀ ਸੀ, ਡੈਨੀਅਲ ਦੀ ਕਿਤਾਬ ਉਹਦਾ 9ਵਾਂ ਅਧਿਆਇ ਵੀ ਜ਼ਰੂਰ ਪੜ੍ਹਿਓ ਤੇ 10ਵਾਂ ਅਧਿਆਇ ਵੀ ਜਿਹੜਾ ਪੂਰਾ ਆ ਉਹ ਜ਼ਰੂਰ ਪੜ੍ਹਿਓ। ਤਾਂ ਡੈਨੀਅਲ ਨੇ ਪਰਮੇਸ਼ਵਰ ਦੀ ਹਜ਼ੂਰੀ ਵਿੱਚੋਂ ਰਹਿਮ ਦੇ ਲਈ ਵਰਤ ਰੱਖੇ, ਔਰ ਜੋ ਪਰਮੇਸ਼ਵਰ ਨੇ ਉਹਨੂੰ ਸਮਝ ਦਿੱਤੀ ਉਹ ਸਮਝ ਵਿੱਚ ਬਣਿਆ ਰਵੇ, ਇਸ ਲਈ ਉਹਨੇ ਜਿਹੜੇ ਸੀ ਉਹ ਵਰਤ ਰੱਖੇ, ਔਰ ਪਰਮੇਸ਼ਵਰ ਦੇ ਅੱਗੇ ਉਹਨਾਂ ਵਰਤਾਂ ਦੇ ਦਰਮਿਆਨ ਉਹਨੇ ਬੇਨਤੀਆਂ ਕੀਤੀਆਂ। ਔਰ ਇੱਥੇ ਅਸੀਂ ਦੇਖਦੇ ਹਾਂ ਕਿ ਡੈਨੀਅਲ ਦੀ ਫਾਸਟਿੰਗ ਇੱਕ ਵੱਖਰੇ ਤਰ੍ਹਾਂ ਦੀ ਫਾਸਟਿੰਗ ਸੀ, ਕਿਉਂਕਿ ਬਾਈਬਲ ਦੇ ਵਿੱਚ ਬਹੁਤ ਭਿੰਨ-ਭਿੰਨ ਤਰ੍ਹਾਂ ਦੇ ਵਰਤ ਜਿਹੜੇ ਆ ਰੱਖੇ ਗਏ ਆ। ਤਾਂ ਇੱਥੇ ਡੈਨੀਅਲ ਨੇ ਜਿਹੜਾ ਵਰਤ ਰੱਖਿਆ ਸੀ ਉਹਦੇ ਵਿੱਚ ਉਹ ਵੈਜੀਟੇਰੀਅਨ ਹੋ ਗਿਆ ਸੀਗਾ, ਨਾਨ ਵੈਜ ਉਹਨੇ ਛੱਡ ਦਿੱਤਾ ਸੀਗਾ, ਇੰਟਰਟੇਨ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹਨੇ ਛੱਡ ਦਿੱਤੀਆਂ। ਜਿੱਥੇ ਲਿਖਿਆ ਸੋਗ ਕਰਦਾ ਰਿਹਾ, ਮਤਲਬ ਕੋਈ ਹਾਸੇ ਮਸ਼ਕੂਲੇ ਵਾਲੀ ਚੀਜ਼ ਜਿਹੜੀ ਸੀ ਉਹਨੇ ਨਹੀਂ ਕੀਤੀ, ਕੋਈ ਇੰਟਰਟੇਨ ਨਹੀਂ ਸੀ ਉਹਦੀ ਉਸ ਪੀਰੀਅਡ ਦੇ ਵਿੱਚ। ਤਾਂ ਅਸੀਂ ਵੀ ਪਰਮੇਸ਼ਵਰ ਦਾ ਰਹਿਮ ਪ੍ਰਾਪਤ ਕਰਨ ਦੇ ਲਈ ਕਈ ਵਾਰੀ ਅਸੀਂ ਕਿਸੇ ਸੁਪਨੇ ਨੂੰ ਦੇਖਦੇ ਹਾਂ।
ਤੁਸੀਂ ਸੁਪਨੇ ਵਿੱਚ ਕੋਈ ਨੁਕਸਾਨ ਹੁੰਦਾ ਦੇਖਦੇ ਆ, ਸੁਪਨੇ ਵਿੱਚ ਤੁਸੀਂ ਕਿਸੇ ਤਰ੍ਹਾਂ ਦਾ ਪਰਮੇਸ਼ਵਰ ਦਾ ਕ੍ਰੋਧ ਆਉਂਦਾ ਦੇਖਦੇ ਆ, ਜਾਂ ਤੁਹਾਨੂੰ ਕੋਈ ਕਿਸੇ ਨਬੀ ਵੱਲੋਂ ਜਾਂ ਕਿਸੇ ਪਰਮੇਸ਼ਵਰ ਦੇ ਦਾਸ ਵੱਲੋਂ, ਸਵਰਗਦੂਤ ਵੱਲੋਂ, ਜਾਂ ਤੁਸੀਂ ਪ੍ਰਾਰਥਨਾ ਕਰਕੇ ਵਚਨ ਖੋਲਿਆ ਤੇ ਵਚਨ ਦੇ ਰਾਹੀਂ ਤੁਹਾਨੂੰ ਕੋਈ ਸੰਕੇਤ ਮਿਲਿਆ ਆਉਣ ਵਾਲੇ ਸਮੇਂ ਦਾ, ਹੋ ਸਕਦਾ ਤੁਹਾਡੀ ਆਪਣੀ ਲਾਈਫ ਦਾ ਹੋਵੇ, ਹੋ ਸਕਦਾ ਤੁਹਾਡੀ ਫੈਮਿਲੀ ਦੇ ਲਈ ਹੋਵੇ, ਜਿਸ ਵੀ ਤਰੀਕੇ ਦੇ ਨਾਲ, ਤਾਂ ਸਾਨੂੰ ਚਾਹੀਦਾ ਆ ਕਿ ਅਸੀਂ ਉਸ ਵੇਲੇ ਆਪਣਾ ਉਹ ਟਾਈਮ ਜਿਹੜਾ ਇੰਟਰਟੇਨ ਦੀਆਂ ਚੀਜ਼ਾਂ ਵਿੱਚ ਸਪੈਂਡ ਕਰਦੇ ਆ, ਜਿਹੜਾ ਅਸੀਂ ਮਨੋਰੰਜਨ ਦੇ ਲਈ ਸਮਾਂ ਬਤੀਤ ਕਰਦੇ ਆ, ਅਸੀਂ ਉਸ ਮਨੋਰੰਜਨ ਨੂੰ ਇੱਕ ਸਮੇਂ ਲਈ ਬੰਦ ਕਰ ਦਈਏ। ਔਰ ਅਸੀਂ ਉਸ ਵੇਲੇ ਆਪਣਾ ਧਿਆਨ ਖਾਣ ਪੀਣ ਦੇ ਵਿੱਚ ਮਸਤ ਨਾ ਕਰੀਏ। ਉਸ ਵੇਲੇ ਸਾਨੂੰ ਚਾਹੀਦਾ ਕਿ ਅਸੀਂ ਆਪਣਾ ਸਾਰਾ ਧਿਆਨ ਜਿਹੜਾ ਆ ਉਹ ਪਰਮੇਸ਼ਵਰ ਦੇ ਹਜ਼ੂਰੀ ਦੇ ਵਿੱਚ ਲੈ ਕੇ ਆਈਏ, ਅਸੀਂ ਆਪਣੇ ਆਪ ਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਈਏ ਔਰ ਰਹਿਮ ਦੇ ਲਈ ਬੇਨਤੀ ਕਰੀਏ ਕਿ ਹੇ ਪ੍ਰਭੂ, ਜੋ ਮੈਂ ਸੁਪਨੇ ਦੇ ਵਿੱਚ ਕ੍ਰੋਧ ਦੇਖਿਆ, ਜੋ ਭਿਆਨਕ ਡਿਜ਼ਾਸਟਰ ਆਉਂਦਾ ਹੋਇਆ ਦੇਖਿਆ, ਜੋ ਮੇਰੇ ਪਰਿਵਾਰ ਦੇ ਉੱਤੇ ਜਾਂ ਬਿਜ਼ਨਸ ਦੇ ਉੱਤੇ ਬਿਪਤਾ ਆਉਂਦੀ ਹੋਈ ਦੇਖੀ, ਐ ਖੁਦਾ ਮੈਂ ਤੁਹਾਡੀ ਹਜ਼ੂਰੀ ਦੇ ਵਿੱਚ ਆਇਆ, ਮੇਰੇ ਉੱਤੇ ਰਹਿਮ ਕਰੋ, ਮੇਰੇ ਘਰਾਣੇ ਉੱਤੇ ਰਹਿਮ ਕਰੋ, ਮੇਰੇ ਪਿੰਡ ਉੱਤੇ ਰਹਿਮ ਕਰੋ। ਮਤਲਬ ਜੋ ਵੀ ਤੁਸੀਂ ਦਰਸ਼ਨ ਦੇਖਿਆ ਉਹਦੇ ਅਕੋਰਡਿੰਗਲੀ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਰਹਿਮ ਦੇ ਲਈ ਪ੍ਰਾਰਥਨਾ ਕਰੋ। ਪਰ ਜੇਕਰ ਤੁਸੀਂ ਇੱਕ ਭਿਆਨਕ ਦਰਸ਼ਨ ਦੇਖਿਆ ਜਾਂ ਤੁਹਾਨੂੰ ਕਿਸੇ ਤਰ੍ਹਾਂ ਦਾ ਭਿਆਨਕ ਸੰਕੇਤ ਮਿਲਿਆ, ਕੋਈ ਨੁਕਸਾਨ ਵਾਲੀ ਚੀਜ਼ ਤੁਹਾਨੂੰ ਨਜ਼ਰ ਆ ਰਹੀ, ਕਈ ਵਾਰੀ ਤੁਹਾਨੂੰ ਤੁਹਾਡੀ ਸਪਿਰਿਟ 'ਚ ਸੈਂਸ ਹੁੰਦਾ ਹੈ ਕਿ ਕੁਝ ਬੁਰਾ ਹੋਣ ਵਾਲਾ ਹੈ, ਤੁਹਾਨੂੰ ਆਤਮਿਕ ਰੀਤੀ ਨਾਲ ਵੀ ਅੰਦਰੋਂ ਅੰਦਰੀ ਕਈ ਤਰ੍ਹਾਂ ਦੇ ਸੰਕੇਤ ਮਿਲਦੇ ਆ, ਪਰ ਉਹ ਸੰਕੇਤ ਮਿਲਣ ਦੇ ਬਾਵਜੂਦ ਵੀ ਤੁਸੀਂ ਪੀਜ਼ੇ ਬਰਗਰ ਖਾ ਰਹੇ ਆ, ਤੁਸੀਂ ਮਨ ਮੌਜਾਂ ਕਰ ਰਹੇ ਆ, ਤੁਸੀਂ ਰੀਲਾਂ ਦੇਖ ਰਹੇ ਆ, ਤੁਸੀਂ ਇੰਟਰਟੇਨ ਕਰਨ ਦੇ ਵਿੱਚ ਲੱਗੇ ਹੋਏ ਆ, ਤਾਂ ਉਹ ਕ੍ਰੋਧ ਵੱਧ ਸਕਦਾ ਜਾਂ ਘਟਣ ਦੀ ਥਾਂ ਤੇ। ਪਰ ਵਚਨ ਵਿੱਚ ਲਿਖਿਆ ਉਹ ਆਪਣਾ ਸ਼ਬਦ ਭੇਜ ਕੇ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਤਾਂ ਇਸੇ ਲਈ ਤਾਂ ਸਾਨੂੰ ਸੰਕੇਤ ਮਿਲਿਆ ਕਿ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਈਏ ਤਾਂ ਅਸੀਂ ਪਰਮੇਸ਼ਵਰ ਤੋਂ ਰਹਿਮਤ ਪ੍ਰਾਪਤ ਕਰੀਏ। ਤਾਂ ਉਹ ਟਾਈਮ ਜਿਹੜਾ ਅਸੀਂ ਇੰਟਰਟੇਨ ਦੇ ਵਿੱਚ ਖਰਾਬ ਕਰਦੇ ਆ, ਅਸੀਂ ਉਹ ਸਮਾਂ ਪਲੱਸ ਹੋਰ ਸਮਾਂ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠ ਕੇ ਬੇਨਤੀਆਂ ਕਰਨੀਆਂ ਹੈ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠ ਕੇ ਮਿੰਨਤਾਂ ਕਰਨੀਆਂ ਆ ਕਿ ਪ੍ਰਭੂ ਸਾਡੇ ਉੱਤੇ ਤਰਸ ਕਰੋ, ਪ੍ਰਭੂ ਸਾਡੇ ਬੱਚਿਆਂ ਉੱਤੇ ਤਰਸ ਕਰੋ। ਇਹ ਬਹੁਤ ਜ਼ਰੂਰੀ ਹੈ। ਸੋ ਆਓ ਅਸੀਂ ਅੱਗੇ ਵੀ ਦੇਖਾਂਗੇ।
ਮੱਤੀ ਦੀ ਕਿਤਾਬ ਉਹਦਾ 6 ਨੰਬਰ ਅਧਿਆਇ ਤੇ ਉਹਦੀ ਪਹਿਲੀ ਪੰਕਤੀ ਜਿਹੜੀ ਆ, ਉਹਦੇ ਵਿੱਚ ਅਸੀਂ ਦੇਖਦੇ, ਕਹਿੰਦਾ, ਖਬਰਦਾਰ, ਤੁਸੀਂ ਆਪਣੇ ਧਰਮ ਦੇ ਕੰਮ ਮਨੁੱਖਾਂ ਦੇ ਸਾਹਮਣੇ ਉਹਨਾਂ ਨੂੰ ਵਿਖਾਉਣ ਲਈ ਨਾ ਕਰੋ, ਨਹੀਂ ਤਾਂ ਤੁਹਾਡੇ ਪਿਤਾ ਕੋਲ ਜਿਹੜਾ ਸਵਰਗ ਵਿੱਚ ਹੈ ਤੁਹਾਡਾ ਕੁਝ ਫਲ ਨਹੀਂ। ਵਰਤ ਰੱਖਣਾ ਇੱਕ ਧਾਰਮਿਕ ਕੰਮ ਹੈ, ਦਾਨ ਦੇਣਾ ਇੱਕ ਧਾਰਮਿਕ ਕੰਮ ਹੈ। ਤਾਂ ਵਚਨ ਸਾਨੂੰ ਕੀ ਦੱਸਦਾ ਆ? ਤੁਸੀਂ ਜਿਹੜੇ ਤੁਹਾਡੇ ਇਹ ਧਰਮ ਦੇ ਕੰਮ ਆ, ਤੁਸੀਂ ਮਨੁੱਖਾਂ ਨੂੰ ਵਿਖਾਉਣ ਦੇ ਲਈ ਨਹੀਂ ਕਰਨੇ, ਤੁਸੀਂ ਇੱਕ ਗੁਪਤ ਰੀਤੀ ਦੇ ਨਾਲ ਕਰੋ, ਕਿਉਂਕਿ ਜੇ ਸਿਰਫ ਤੁਸੀਂ ਵਿਖਾਵੇ ਲਈ ਕਰੋਗੇ ਤਾਂ ਫਿਰ ਤੁਹਾਨੂੰ ਕੋਈ ਫਲ ਪ੍ਰਾਪਤ ਹੋਣ ਵਾਲਾ ਨਹੀਂ ਹੈ। ਪਰ ਜੇਕਰ ਅਸੀਂ, ਮਤਲਬ ਅਸੀਂ ਤੇ ਪਰਮੇਸ਼ਵਰ ਜੀ ਜਾਣਦੇ ਆ, ਫਿਰ ਇਸ ਰੀਤੀ ਨਾਲ ਅਸੀਂ ਕਰਾਂਗੇ ਤਾਂ ਵਚਨ ਵਿੱਚ ਲਿਖਿਆ, ਤੇਰਾ ਪਰਮੇਸ਼ਵਰ ਜਿਹੜਾ ਗੁਪਤ ਵਿੱਚ ਆ, ਉਹ ਗੁਪਤ ਵਿੱਚ ਹੀ ਤੇਰੀ ਪ੍ਰਾਰਥਨਾ ਦਾ ਉੱਤਰ ਦੇਵੇਗਾ। ਹਾਲੇਲੂਇਆ।